ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਏਅਰ ਬੇਸ ਦਾ ਦੌਰਾ ਕਰਦੇ ਨੇ। ਉੱਥੇ ਆ ਕੇ ਫੌਜੀ ਜਵਾਨਾਂ ਦੇ ਨਾਲ ਮੁਲਾਕਾਤ ਕਰਦੇ ਨੇ ਔਰ ਮੁਲਾਕਾਤ ਕਰਨ ਤੋਂ ਬਾਅਦ ਇੱਕ ਜੋਸ਼ੀਲਾ ਭਾਸ਼ਣ ਦਿੱਤਾ ਜਾਂਦਾ ਹੈ। ਉਸ ਵਿਜ਼ਿਟ ਤੋਂ ਬਾਅਦ ਪੂਰੀ ਦੁਨੀਆ ਨੂੰ ਇਹ ਦੱਸ ਦਿੱਤਾ ਗਿਆ ਕਿ ਪਾਕਿਸਤਾਨ ਜੋ ਕਲੇਮ ਕਰ ਰਿਹਾ ਕਿ ਆਦਮਪੁਰ ਏਅਰ ਬੇਸ ਉਡਾ ਦਿੱਤਾ ਗਿਆ ਸੀ, ਉਹ ਉਸੇ ਤਰ੍ਹਾਂ ਆਪਣੇ ਜਾਹੋ ਜਲਾਲ 'ਚ ਬਰਕਰਾਰ ਹੈ। ਆਦਮਪੁਰ ਏਅਰ ਬੇਸ ਉੱਤੇ ਐਸ ਚਾਰ ਸੌ ਵੀ ਨਜ਼ਰ ਆਇਆ, ਜਿਸ ਐਸ ਚਾਰ ਸੌ ਦੇ ਬਾਰੇ ਦਾਅਵਾ ਕੀਤਾ ਗਿਆ ਕਿ ਪਾਕਿਸਤਾਨ ਨੇ ਉਹ ਐਸ ਚਾਰ ਸੌ ਉਡਾ ਦਿੱਤਾ, ਪਰ ਉਹ ਐਸ ਚਾਰ ਸੌ ਵੀ ਉੱਥੇ ਨਜ਼ਰ ਆਇਆ ਔਰ ਆਦਮਪੁਰ ਏਅਰ ਬੇਸ ਵੀ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਦੌਰੇ ਨੇ ਕਲੀਅਰ ਕਰ ਦਿੱਤਾ ਕਿ ਇਹ ਦਾਅਵਾ ਜਿਹੜਾ ਸੀ ਉਹ ਬੜਾ ਬੇਸਲੈਸ ਪ੍ਰਤੀਤ ਹੋਇਆ। ਪਰ ਇਸੇ ਆਦਮਪੁਰ ਏਅਰਬੇਸ ਦੇ ਦੌਰੇ ਤੋਂ ਬਾਅਦ ਇਸੇ ਤਰ੍ਹਾਂ ਦੀਆਂ ਕੁਝ ਤਸਵੀਰਾਂ ਪਾਕਿਸਤਾਨ ਵੱਲੋਂ ਵੀ ਸਾਹਮਣੇ ਆਈਆਂ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਆਪਣੇ ਨਾਲ ਆਰਮੀ ਜਨਰਲ ਅਸੀਮ ਮੁਨੀਰ ਦੇ ਨਾਲ ਔਰ ਬਾਕੀ ਮੰਤਰੀਆਂ ਦੇ ਨਾਲ ਪਾਕਿਸਤਾਨ ਦੇ ਇੱਕ ਏਅਰਬੇਸ ਦੇ ਉੱਤੇ ਪਹੁੰਚੇ। ਉੱਥੇ ਜਾ ਕੇ ਫੌਜੀਆਂ ਦੇ ਨਾਲ ਗੱਲਬਾਤ ਵੀ ਕੀਤੀ ਔਰ ਨਾਲੋਂ ਨਾਲ ਟੈਂਕ ਦੇ ਉੱਤੇ ਚੜ੍ਹ ਕੇ ਭਾਸ਼ਣ ਦਿੱਤਾ। ਟੈਂਕ ਉੱਤੇ ਹੀ ਚੜ੍ਹ ਕੇ ਭਾਸ਼ਣ ਦੇਣ ਲੱਗੇ ਸ਼ਾਹਬਾਜ਼ ਸ਼ਰੀਫ। ਹੋਇਆ ਕੀ ਹੈ ਉੱਥੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਕੀ ਭਾਸ਼ਣ ਦਿੱਤਾ ਗਿਆ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਪਾਕਿਸਤਾਨ ਸੈਨਾ ਦੇ ਜਵਾਨਾਂ ਦੇ ਨਾਲ ਮੁਲਾਕਾਤ ਕਰਨ ਪਹੁੰਚਦੇ ਨੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਔਰ ਉਹਨਾਂ ਦੇ ਨਾਲ ਆਸਿਮ ਮੁਨੀਰ ਮੌਜੂਦ ਰਹਿੰਦੇ ਨੇ। ਦਰਅਸਲ ਇਹ ਪਾਕਿਸਤਾਨ ਦੀ ਪਸਰੂਰ ਆਰਮੀ ਛਾਉਣੀ ਹੈ ਜਿੱਥੇ ਜਾ ਕੇ ਇਹ ਮੁਲਾਕਾਤ ਕੀਤੀ ਗਈ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਸ਼ਾਹਬਾਜ਼ ਸ਼ਰੀਫ ਇਸ ਦੌਰਾਨ ਭਾਸ਼ਣ ਦੇਣ ਲਈ ਟੈਂਕ ਉੱਤੇ ਹੀ ਚੜ੍ਹ ਗਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਆਦਮਪੁਰ ਏਅਰਬੇਸ ਜਾਣ ਤੋਂ ਬਾਅਦ ਸ਼ਾਹਬਾਜ਼ ਸ਼ਰੀਫ ਦਾ ਆਪਣੇ ਏਅਰਬੇਸ ਤੇ ਜਾਣਾ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦਾ ਕੇਂਦਰ ਬਣ ਗਿਆ ਔਰ ਇਹ ਕਿਹਾ ਜਾ ਰਿਹਾ ਕਿ ਸ਼ਾਹਬਾਜ਼ ਸ਼ਰੀਫ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪੂਰੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਸਰੂਰ ਆਰਮੀ ਕੈਂਟ ਪਹੁੰਚ ਕੇ ਉੱਥੇ ਟੈਂਕ ਉੱਤੇ ਚੜ੍ਹ ਕੇ ਭਾਸ਼ਣ ਦਿੱਤਾ ਗਿਆ ਤੇ ਭਾਸ਼ਣ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਬਤੌਰ ਵਜ਼ੀਰ ਆਜ਼ਮ ਪਾਕਿਸਤਾਨ ਦਾ ਨੇਤਰਤਵ ਕਰਨ ਦੇ ਵਿੱਚ ਗਰਵ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਪੂਰੀ ਦੁਨੀਆ ਦੇ ਵਿੱਚ ਤਾਂ ਇਹ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਦੇ ਵਿੱਚ ਉਹੀ ਚੀਜ਼ ਹੁੰਦੀ ਹੈ ਜਾਂ ਉਹੀ ਫੈਸਲਾ ਮੁਕਰਰ ਕੀਤਾ ਜਾਂਦਾ ਹੈ ਜੋ ਆਰਮੀ ਚੀਫ ਵੱਲੋਂ ਅਧਿਕਾਰਤ ਹੋਵੇ, ਜੋ ਆਰਮੀ ਚੀਫ ਕਵੇ ਉਹੀ ਹੁੰਦਾ ਹੈ। ਤੇ ਫਿਰ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਦਾ ਨੇਤਰਤਵ ਕਿੱਥੇ ਗਿਆ? ਕਿਸ ਚੀਜ਼ ਦਾ ਨੇਤਰਤਵ ਕਰਦੇ ਰਹੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ? ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਟਰੋਲਿੰਗ ਬਰਕਰਾਰ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।